ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੂਜਰੀ ਮਹੱਲਾ ਚੌਥਾ ਘਰ ਤੀਜਾ। ਮਾਈ ਬਾਪ ਪੁੱਤਰ ਸਭ ਹਰਿ ਕੇ ਕੀਏ, ਸਭਨਾ ਕਉ ਸਨਬੰਧ ਹਰਿ ਕਰ ਦੀਏ। ਹਮਰਾ ਜੋਰ ਸਭ ਰਹਿਓ ਮੇਰੇ ਬੀਰ, ਹਰਿ ਕਾ ਤਨ ਮਨ ਸਭ ਹਰਿ ਕੈ ਵਸਿ ਹੈ ਸਰੀਰ। ਰਹਾਉ। ਭਗਤ ਜਨਾ ਕੋ ਸਰਧਾ ਆਪ ਹਰਿ ਲਾਈ, ਵਿਚੇ ਗ੍ਰਿਹਸਤ ਉਦਾਸ ਰਹਾਈ। ਜਬ ਅੰਤਰ ਪ੍ਰੀਤ ਹਰਿ ਸਿਉ ਬਨਿ ਆਈ, ਤਬ ਜੋ ਕਿਛ ਕਰੇ ਸੋ ਮੇਰੇ ਹਰਿ ਪ੍ਰਭ ਭਾਈ। ਜਿਤ ਕਾਰੈ ਕੰਮ ਹਮ ਹਰਿ ਲਾਏ, ਸੋ ਹਮ ਕਰੈ ਜੋ ਆਪ ਕਰਾਏ। ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਤੇ ਜਨ ਨਾਨਕ RAM ਨਾਮ ਲਿਵ ਲਾਈ। ਜਿਤ ਕਾਰੈ ਕੰਮ ਹਮ ਹਰਿ ਲਾਏ, ਸੋ ਹਮ ਕਰੈ ਜੋ ਆਪ ਕਰਾਏ। ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਤੇ ਜਨ ਨਾਨਕ RAM ਨਾਮ ਲਿਵ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਅੱਜ ਦੇ ਪਵਿੱਤਰ ਹੁਕਮਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ। ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਜੀ ਦੇ ਗੂਜਰੀ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ। ਘਰ ਤੀਜੇ ਸੁਰਤਾਲ ਵਿੱਚ ਗਾਉਣ ਦਾ ਹੁਕਮ ਹੈ। ਪਰਮਾਤਮਾ ਇੱਕ ਹੈ, ਜਿਸ ਦੇ ਨਾਲ ਮਿਲਾਪ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਹੁੰਦਾ ਹੈ। ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ, ਹੇ ਭਾਈ, ਮਾਂ, ਪਿਓ, ਪੁੱਤਰ ਇਹ ਸਾਰੇ ਪਰਮਾਤਮਾ ਦੇ ਬਣਾਏ ਹੋਏ ਹਨ। ਇਹਨਾਂ ਸਭਨਾਂ ਵਾਸਤੇ ਆਪੋ ਵਿੱਚ ਦਾ ਰਿਸ਼ਤਾ ਪਰਮਾਤਮਾ ਨੇ ਆਪ ਹੀ ਬਣਾਇਆ ਹੋਇਆ ਹੈ। ਸੋ ਇਹ ਸਹੀ ਜੀਵਨ ਰਾਹ ਵਿੱਚ ਰੁਕਾਵਟ ਨਹੀਂ ਹਨ। ਹੇ ਮੇਰੇ ਵੀਰ, ਪਰਮਾਤਮਾ ਦੇ ਟਾਕਰੇ ਤੇ ਸਾਡਾ ਕੋਈ ਜ਼ੋਰ ਚੱਲ ਨਹੀਂ ਸਕਦਾ। ਸਾਡਾ ਇਹ ਸਰੀਰ, ਸਾਡਾ ਇਹ ਮਨ ਸਭ ਕੁਝ ਪਰਮਾਤਮਾ ਦਾ ਬਣਾਇਆ ਹੋਇਆ ਹੈ। ਸਾਡਾ ਸਰੀਰ ਪਰਮਾਤਮਾ ਦੇ ਵੱਸ ਵਿੱਚ ਹੈ। ਠਹਿਰਾਓ। ਹੇ ਭਾਈ, ਪਰਮਾਤਮਾ ਆਪ ਹੀ ਆਪਣੇ ਭਗਤਾਂ ਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼ਦਾ ਹੈ। ਉਹਨਾਂ ਭਗਤ ਜਨਾਂ ਨੂੰ ਗ੍ਰਹਿਸਥ ਵਿੱਚ ਹੀ ਮਾਂ, ਪਿਓ, ਪੁੱਤਰ, ਇਸਤਰੀ ਆਦਿਕ ਸੰਬੰਧੀਆਂ ਦੇ ਵਿੱਚ ਹੀ ਰਹਿੰਦਿਆਂ ਨੂੰ ਹੀ ਮਾਇਆ ਵਿੱਚ ਨਿਰਲੇਪ ਰੱਖਦਾ ਹੈ। ਹੇ ਭਾਈ, ਜਦੋਂ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਨਾਲ ਪਿਆਰ ਬਣ ਜਾਂਦਾ ਹੈ, ਤਦੋਂ ਮਨੁੱਖ ਜੋ ਕੁਝ ਕਰਦਾ ਹੈ, ਰਜ਼ਾ ਵਿੱਚ ਹੀ ਕਰਦਾ ਹੈ ਤੇ ਉਹ ਮੇਰੇ ਪਰਮਾਤਮਾ ਨੂੰ ਚੰਗਾ ਲੱਗਦਾ ਹੈ। ਹੇ ਭਾਈ, ਜਿਸ ਕਾਰ ਵਿੱਚ, ਜਿਸ ਕੰਮ ਵਿੱਚ ਪਰਮਾਤਮਾ ਸਾਨੂੰ ਲਾਉਂਦਾ, ਜਿਹੜਾ ਕੰਮ ਕਾਰ ਪਰਮਾਤਮਾ ਸਾਥੋਂ ਕਰਵਾਉਂਦਾ, ਅਸੀਂ ਉਹੀ ਕੰਮ ਕਾਰ ਕਰਦੇ ਹਾਂ। ਹੇ ਨਾਨਕ ਆਖ, ਹੇ ਭਾਈ, ਜਿਨ੍ਹਾਂ ਮਨੁੱਖਾਂ ਦੀ ਭਗਤੀ ਪਰਮਾਤਮਾ ਨੂੰ ਪਸੰਦ ਆਉਂਦੀ ਹੈ, ਉਹ ਮਨੁੱਖ ਪਰਮਾਤਮਾ ਦੇ ਨਾਮ ਨਾਲ ਪਿਆਰ ਪਾ ਲੈਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। This is today's Hukamnama from Sri Darbar Sahib Amritsar, uttered by our fourth Guru, Guru Ram Das Ji, under heading One Universal Creator God by the Grace of the True Guru. Gujri, Fourth Mahal, Third House. Guru Sahib Ji saying that mother, father and sons are all made by the Lord. The relationships of all are established by the Lord. I have given up all my strength, O my brother. The mind and body belong to the Lord, and the human body is entirely under His control. Pause. The Lord Himself infuses devotion into His humble devotees. In the midst of family life, they remain unattached. When inner love is established with the Lord, then whatever one does is pleasing to my Lord God. I do those deeds and tasks which the Lord has set me to.
I do that which He makes me to do. Those whose devotional worship is pleasing to my God, O Nanak, those humble beings center their minds lovingly on the Lord's name. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।